ਅਸੀਂ ਸਨੋਹ ਪੈਂਦੀ ਉਹਦਾ ਇੱਕ ਪੁਤਲਾ ਬਣਾ ਦਿੰਦੇ ਆ ਇੱਕ એનર્ਜੀ ਦਾ ਪੁਤਲਾ ਬਣਿਆ ਹੋਇਆ ਜਿਵੇਂ ਆਪਾਂ ਮਾਟੀ ਕੋ ਪੁੱਤਰਾ ਕਹਿੰਦੇ ਵੇਖੋ ਕਿਵੇਂ ਨੱਚਦਾ ਫਿਰਦਾ ਕਿੱਦਾਂ ਕਿੱਦਾਂ ਦੀਆਂ ਖੇਡਾਂ ਕਰਦਾ ਭਾਈ ਬੱਚੇ ਪਾਲਣ ਲਈ ਟੱਬਰ ਪਾਲਣ ਲਈ ਕਮਾਈ ਜ਼ਰੂਰ ਕਰਨੀ ਹੈ ਪਰ ਕਮਲੇ ਨਹੀਂ ਬਣਨਾ ਆਹ ਸ਼ਬਦ ਜੇ ਕਿਤੇ ਗੋਰਿਆਂ ਨੂੰ ਸੁਣਾਈਏ ਇੱਥੋਂ ਵਾਲਿਆਂ ਨੂੰ ਵੀ ਸਾਡੇ ਗੁਰੂ ਸਾਹਿਬ ਕਹਿੰਦੇ ਆ ਜੋੜਿਆ ਜਾੜਿਆ ਨਾ ਕਰੋ ਦਿਨ ਰਾਤ ਕਮਲਿਆਂ ਵਾਂਗੂ ਭੱਜਿਆ ਨਾ ਕਰੋ ਕਹਿੰਗਾ ਤੂੰ ਸੁਣ ਲੈ ਅਸੀਂ ਤੇ ਭੱਜਦੇ ਨਹੀਂ ਤਾਂ ਡੇ ਕਹਿਣਗੇ ਨਾ ਸਾਨੂੰ ਉਹਨਾਂ ਨੂੰ ਬਿਠਾ ਕੇ ਕਹੋ ਆਜੋ ਤੁਹਾਨੂੰ ਇਹ ਗੱਲ ਦਸੀਏ ਉਹ ਕਹਿਣਗੇ ਕੀ ਸਾਡੀ ਬਾਣੀ ਚ ਮਹਾਰਾ ਨੇ ਬੜਾ ਕੁਝ ਦੱਸਿਆ ਕੀ ਕੀ ਦੱਸਿਆ ਉਹਨੂੰ ਭਾਈ ਗੁਰਦਾਸ ਜੀ ਦਾ ਬਚਨ ਸੁਣਾ ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸਜ ਨੂੰ ਕਟੰਬ ਸੋਤ ਬੰਧਵ ਨਾ ਭਰਾਤਾ ਹੈ ਨਹੀਂ ਨਨਸਾਰ ਮਾਤਾ ਪਰ ਮਾਤਾ ਬਿਰਧ ਪਰ ਮਾਤਾ ਮਾਮੀ ਮਾਮਾ ਮਾਸੀਓ ਮਾਸਾ ਵਿਵਦ ਬਖਿਆਤਾ ਹੈ ਨਹੀਂ ਸਸੁਰਾਰ ਸਾਸ ਸਸਰੋ ਸਾਰੋ ਸਾਰੀ ਨਹੀਂ ਬਿਰਤੀ ਸੁਰ ਜਾਚ ਕਨਾ ਦਤਤਾ ਹੈ ਅਸਨ ਵਸਨ ਧਨ ਧਾਮ ਕਾਹੂ ਮੈਂ ਨਾ ਦੇਖਿਓ ਜੈਸਾ ਗੁਰ ਸਿੱਖ ਸਾਧ ਸੰਗਤ ਕੋ ਨਾਤਾ ਹੈ ਕਹਿੰਦੇ ਦਾਦਕਿਆਂ ਚ ਕੋਈ ਨਹੀਂ ਸਾਰੇ ਗਿਣਤੇ ਇਹ ਵਿਸਥਾਰ ਕਰਨ ਦੀ ਲੋੜ ਨਹੀਂ ਸਮਝ ਆ ਹੀ ਰਹੀ ਹੈ ਦਾਦਕਿਆਂ ਚ ਕੋਈ ਨਹੀਂ ਨਾਨਕਿਆਂ ਚ ਕੋਈ ਨਹੀਂ ਸੋਹਰਿਆਂ ਚ ਕੋਈ ਨਹੀਂ ਅਸਲ ਨਾਤਾ ਸਿੱਖ ਦਾ ਤੇ ਗੁਰੂ ਦਾ ਮਤਲਬ ਗਿਆਨ ਨਾਲ ਨਾਤਾ ਪਾ ਵਧੀਆ ਇਹ ਹੈ ਤਾਂ ਵੀ ਬੱਚੇ ਨਾਲ ਜਿੰਨਾ ਮਰਜੀ ਪਿਆਰ ਕਰ ਲਾ ਅਗਲੇ ਦੇ ਵੀ ਬੱਚੇ ਹੋਣੇ ਨੇ ਗਾ ਆਪਣੇ ਬੱਚਿਆਂ ਨਾਲ ਵੀ ਪਿਆਰ ਕਰਨਾ ਜਿੰਨਾ ਮਰਜੀ ਮਾਂ ਨਾਲ ਪਿਆਰ ਕਰ ਲਵੇ ਗਾਂ ਜਿਹੜੀ ਵਿਆਹ ਕੇ ਲਿਆਂਦੀ ਉਹਦੀ ਵੀ ਗੱਲ ਸੁਣਨੀ ਪੈਣੀ ਉਹਨੇ ਉਧਰ ਵੀ ਜਾਣਾ ਹੀ ਜਾਣਾ ਮਤਲਬ ਨਾਤਾ ਜਿਹੜਾ ਆ ਗਿਆਨਮਾਨ ਹੋਣਾ ਜ਼ਿਆਦਾ ਜ਼ਰੂਰੀ ਹੈ ਸਮਝਦਾਰ ਹੋਣਾ ਜ਼ਿਆਦਾ ਸਭ ਤੋਂ ਵਧੀਆ ਨਾਤਾ ਹੁਣ ਗੋਰਿਆਂ ਨੂੰ ਸਮਝਾਓ ਕੋਸ਼ ਨਾਲ ਨਹੀਂ ਜਾਣਾ ਬੱਚਿਆਂ ਦਾ ਬਸ ਮੋਹ ਇੰਨਾ ਨਹੀਂ ਉਹ ਕਹਿੰਗਾ ਮੋਹ ਤੇ ਤੁਸੀਂ ਫਸੇ ਆਂ ਅਸੀਂ ਤੇ ਨਿਕਲੇ ਹੋਏ ਆਂ ਅਸੀਂ ਤੇ 18 ਸਾਲ ਬਾਅਦ ਕਿਨੇ ਚੱਲ ਕੇ ਹੋ ਬਾਦ ਤੇ ਤੁਸੀਂ ਜੇ ਬੱਚਾ 40 ਸਾਲ ਦਾ ਵੀ ਹੋਵੇ ਕਵੇ ਮੈਂ ਅੱਡ ਹੋਣਾ ਸਾਡਾ ਤਾਂ ਵੀ ਰੋਣਾ ਪਿੱਟਣਾ ਪੈ ਜਾਂਦਾ ਵੀ ਐ ਨਹੀਂ ਹੋਣ ਦੇਣਾ ਇਹ ਤੇ ਤੁਸੀਂ ਸਮਝੋ ਅਸੀਂ ਤੇ ਅਸੀਂ ਥੋੜਾ ਇਦਾਂ ਕਰਦੇ ਆਂ ਵੇਖੋ ਜੀ ਪੈਸਾ ਗੁਰੂ ਸਾਹਿਬ ਜਦੋਂ ਆਹ ਬਚਨ ਇਹ ਸੁਣਨਗੇ ਇਹ ਕਹਿਣਗੇ ਤੁਸੀਂ ਲਾਗੂ ਕਰੋ ਅਸੀਂ ਤੇ ਕਰੀ ਬੈਠੇ ਆ ਆ ਲੋਕ ਬੁੱਕਾਂ ਤੇ ਜਿੰਨੇ ਸਾਡੇ ਵਾਲੇ ਰੋਂਦੇ ਆ ਗੋਰੇ ਨਹੀਂ ਰੋਂਦੇ ਹੋਣੇ ਕਹਿਣਗੇ ਵਧੀਆ ਜਿੰਮ ਕਰਿਆ ਕਰਾਂਗੇ ਰੈਸਟ ਕਰਿਆ ਕਰਾਂਗੇ ਸਾਡੇ ਵਾਲੇ ਜਿਵੇਂ ਹੁਣ ਰਾਤ ਤਾਂ ਆਪਾਂ ਗੱਲ ਕਰਦੇ ਸੀ ਵੀ ਉਹ ਉਹ ਤੇ ਕਹਿੰਦੇ ਐ 8 ਘੰਟੇ 10 ਘੰਟੇ ਟਰੱਕ ਚਲਾਓ ਆਰਾਮ ਨਾਲ ਚਲਾਵਾਂਗੇ ਮੈਨੂੰ ਮੈਂ ਕਿਹੜਾ ਗੋਰਿਆਂ ਨੂੰ ਜਾਣਦਾ ਤੁਸੀਂ ਉਹੀ ਦੱਸਦੇ ਆ ਵੀ ਗੋਰੇ ਤੇ ਜੀ ਰਿਲੈਕਸ ਜੇ ਹੋ ਕੇ ਕਰਦੇ ਆ ਕੰਮ 5 ਦਿਨ ਕੰਮ ਕੀਤਾ 2 ਦਿਨ ਛੱਕ ਛਕਾ ਲਿਆ ਇਦਾਂ ਹੀ ਕਹਿੰਦੇ ਆ ਸਾਰੇ ਇਹੀ ਦੱਸਦੇ ਆ ਤੇ ਗੁਰੂ ਸਾਹਿਬ ਕਹਿੰਦੇ ਆ ਆਪਣਾ ਕਮਾਣਾ ਖਾਣਾ ਆ ਬਹੁਤਾ ਜੋੜਨ ਦੇ ਚੱਕਰ ਚ ਨਾ ਪੈ ਜੀ ਬਾ ਜਿੰਨਾ ਕਿ ਤੇਰਾ ਸੌਖਾ ਚੱਲਦਾ ਚਲਾਈ ਚੱਲ हां कई सौखे सौखे ਭਾਵੇਂ ਅਰਬਾਂ ਕਮਾ ਲਏ ਪਰ ਰਹੀਂ ਸੌਖਾ ਰਿਲੈਕਸ ਰਹਿ ਕੇ ਭਾਵੇਂ ਅਰਬਾਂ ਕਮਾਈ ਤੇ ਕਈ ਬੰਦੇ ਦਿਮਾਗ ਹੀ ਇੰਨਾ ਬਿਜ਼ਨਸ ਵਿੱਚ ਕਈਆਂ ਦਾ ਬਿਜ਼ਨਸ ਦੇ ਵਿੱਚ ਐ ਦਿਮਾਗ ਨੇ ਕਈਆਂ ਦੇ ਤੇ ਭਾਈ ਤੂੰ ਜੇ ਰਿਲੈਕਸ ਰਹਿ ਕੇ ਅਰਬਪਤੀ ਵੀ ਬਣ ਸਕਦਾ ਬਣ ਜਾ ਪਰ ਰਹੀਂ ਰਿਲੈਕਸ ਫਸਣਾ ਜਾਈ ਵਿੱਚ हां ਤੇਰੇ ਚ ਪਾਵਰ ਜ਼ਿਆਦਾ ਦਿਮਾਗ ਜ਼ਿਆਦਾ ਕੰਮ ਕਰਦਾ ਆ ਆਈਡੀਆ ਬਹੁਤ ਆਉਂਦੇ ਆ ਤੈਨੂੰ ਆਈਡੀਆ ਇਦਾਂ ਦੇ ਹੋਣ ਕਿ ਤੂੰ ਕਰ ਲੈ ਪਰ ਇਹ ਨਾ ਹੋਵੇ ਸ਼ਾਂਤੀ ਭੰਗ ਹੋਈ ਪਈ ਆ ਦਿਮਾਗ ਪਾਗਲ ਹੋਇਆ ਪਿਆ ਢਿੱਡ ਇੱਥੇ ਆਇਆ ਪਿਆ ਕੀ ਹੋ ਗਿਆ ਜਿੰਮ ਜੁਮ ਨਹੀਂ ਜਾਇਆ ਜਾਂਦਾ ਤੁਰਿਆ ਨਹੀਂ ਜਾਂਦਾ ਸਾਹ ਹੱਫਲਿਆ ਪਿਆ ਕੀ ਹੋਇਆ ਕਹਿੰਦੇ ਜੀ ਪੈਸਾ ਕਮਾ ਰਹੇ ਆ ਫੇਰ ਗਲਤ ਹੈ ਫੇਰ ਗਲਤ ਹੈ ਤੁਸੀਂ ਰਿਲੈਕਸ ਰਹਿ ਕੇ ਅਰਬਾਂ ਕਮਾ ਲਓ ਬਿਲੀਅਨ ਕਮਾ ਲਓ ਪਰ ਆਪਣੇ ਆਪ ਨੂੰ ਰਿਲੈਕਸ ਰੱਖਿਓ ਭਟਕਣਾ ਨਹੀਂ ਕਦੇ ਸ਼ਾਂਤੀ ਰੱਖਣੀ ਹੈ ਪੀਸ ਆਫ ਮਾਈਂਡ ਏ ਜਾਣਾ ਨਹੀਂ ਚਾਹੀਦਾ ਕਦੇ ਆ ਬੜਾ ਰਿਲੈਕਸ ਰਹਿਣਾ ਜ਼ਰੂਰੀ ਹੈ ਸ਼ਾਂਤ ਰਹਿਣਾ ਬੜਾ ਜ਼ਰੂਰੀ ਹੈ ਸਹਿਨਸ਼ੀਲਤਾ ਰੱਖਣੀ ਬੜੀ ਜ਼ਰੂਰੀ ਹੈ ਸਹਿਨਸ਼ੀਲਤਾ ਸਭ ਤੋਂ ਵੱਡਾ ਗੁਣ ਹੈ ਜਿੱਥੇ ਮਰਜੀ ਲਾ ਲਿਓ ਜ਼ਿੰਦਗੀ ਚ ਇੱਕੋ ਗੁਣ ਡਵੈਲਪ ਕਰ ਲਓ ਹੈਗਾ ਤੁਹਾਡੇ ਚ ਵੀ ਹੈ ਮੇਰੇ ਚ ਵੀ ਹੈ ਆਪਣੇ ਸਾਰਿਆਂ ਚ ਇਹ ਗੁਣ ਇੱਕ ਕੁਆਲਿਟੀ ਹੈ ਪਰ ਇਹਨੂੰ ਥੋੜਾ ਜਿਹਾ ਬਾਹਰ ਕੱਢੋ ਜਿਵੇਂ ਗੁੱਸਾ ਨਹੀਂ ਕਈਆਂ ਨੂੰ ਜ਼ਿਆਦਾ ਆਉਂਦਾ ਕਈਆਂ ਨੇ ਗੁੱਸਾ ਬਹੁਤ ਕੱਢਿਆ ਹਾਈਪਰ ਹੋ ਜਾਂਦੇ ਕੰਮ ਬਹੁਤ ਵਧਾ ਲਿਆ ਕਈਆਂ ਨੇ ਕਈ ਚੀਜ਼ਾਂ ਨੂੰ ਤੁਸੀਂ ਬਹੁਤ ਵਧਾਇਆ ਪਾਣੀ ਦਿੱਤਾ ਕਈ ਗੁਣਾ ਨੂੰ ਕਈ ਚੀਜ਼ਾਂ ਨੂੰ ਪਾਣੀ ਦੇਣਾ ਪੈਂਦਾ ਸਾਡੇ ਅੰਦਰ ਹੀ ਨੇ ਸਾਰਾ ਕੁਝ ਕਈਆਂ ਨੂੰ ਪਾਣੀ ਦੇ ਕੇ ਬਹੁਤ ਵਧਾ ਲਿਆ ਤੇ ਕਈ ਚੀਜ਼ਾਂ ਛੋਟੀਆਂ-ਛੋਟੀਆਂ ਰਹਿ ਗਈਆਂ ਕੁਝ ਕੁਆਲਿਟੀਆਂ ਇਦਾਂ ਦੀਆਂ ਨੇ ਜਿਨ੍ਹਾਂ ਨੂੰ ਨੇਚਰਲ ਗੁਣ ਨੇ ਕੁਦਰਤੀ ਗੁਣ ਜਿਹਨੂੰ ਅਸੀਂ ਰੱਬੀ ਗੁਣ ਕਹਿੰਦੇ ਆ ਵੀ ਰੱਬੀ ਗੁਣ ਭਾਈ ਜਿਹਨੂੰ ਜਿਹੜੇ ਰੱਬ ਨੂੰ ਵੇਖਿਆ ਨੇ ਉਹਦੇ ਗੁਣ ਕਿੱਥੋਂ ਵੇਖ ਲੈ ਜਿਹੜੇ ਰੱਬ ਨੂੰ ਸਮਝਿਆ ਨਹੀਂ ਜਾ ਸਕਦਾ ਉਹਦੇ ਗੁਣ ਇਹ ਨੇਚੁਰਲ ਕੁਦਰਤੀ ਗੁਣ ਹੁੰਦੇ ਐ ਕੁਦਰਤੀ ਗੁਣ ਜਿਹੜੇ ਰੱਬ ਨੂੰ ਨਹੀਂ ਮੰਨਦੇ ਸਤ ਸੰਤੋਖ ਦਇਆ ਧਰਮ ਧੀਰਜ ਉਹਨਾਂ ਵਿੱਚ ਵੀ ਹੈ ਉਹਨਾਂ ਦੇ ਵਿੱਚ ਵੀ ਇਹ ਕੁਆਲਿਟੀ ਹੈਗੀ ਐ ਰੱਬ ਨੂੰ ਨਹੀਂ ਮੰਨਦੇ ਪਰ ਇਹ ਨਹੀਂ ਹੈ ਵੀ ਉਹ ਬੰਦੇ ਹੁਣ ਹਰ ਇੱਕ ਦਾ ਗਲ ਵੱਢਦੇ ਫਿਰਦੇ ਆ ਧੋਖੇਬਾਜ਼ ਐ ਨਹੀਂ ਰੱਬ ਨੂੰ ਮੰਨਦੇ ਕਦੇ ਚਰਚ ਨਹੀਂ ਗਏ ਕਦੇ ਮੰਦਰ ਨਹੀਂ ਗਏ ਕਦੇ ਗੁਰਦੁਆਰੇ ਨਹੀਂ ਗਏ ਪਰ ਜ਼ਰੂਰੀ ਨਹੀਂ ਕਿ ਉਹ ਸੰਤੋਖੀ ਨਾ ਹੋਵੇ ਦਇਆਵਾਨ ਨਾ ਹੋਵੇ ਬਿਓ ਬੇਈਮਾਨੀ ਹੋਏਗਾ ਇਦਾਂ ਨਹੀਂ ਇਹ ਨੇਚਰਲ ਗੁਣ ਨੇ ਕੁਆਲਿਟੀ ਹੈ ਇਹ ਗੁਣ ਨੇ ਇਹ ਪ੍ਰਗਟ ਕਰਨੇ ਆ ਵੇਖੋ ਸਹਿਨਸ਼ੀਲਤਾ ਦੇ ਗੁਣ ਨੂੰ ਪਾਣੀ ਦਿਓ ਤੇ ਜੇ ਕਿਤੇ ਸਹਿਨਸ਼ੀਲਤਾ ਵਾਲਾ ਗੁਣ ਪ੍ਰਗਟ ਕਰ ਲਓ ਨਾ ਜ਼ਿੰਦਗੀ ਵਿੱਚ ਜਿੱਥੇ ਇਹ ਕੰਮ ਆਏਗਾ ਜਿੱਥੇ ਮਰਜ਼ੀ ਲਾ ਲਿਓ ਜਿੱਥੇ ਮਰਜ਼ੀ ਇਹ ਗੁਣੇ ਇਦਾਂ ਦਾ ਕਲਗੀਧਰ ਜੀ ਦੇ ਵਿੱਚ ਕਿੰਨੀ ਕਿ ਸਹਿਨਸ਼ੀਲਤਾ ਹੋਏਗੀ ਵੀ ਕੰਡਿਆਂ ਤੇ ਪਏ ਐ ਕੰਡਿਆਂ ਤੇ ਪਰ ਆਰਾਮ ਨਾਲ ਕਹਿੰਦੇ ਕੋਈ ਗੱਲ ਨਹੀਂ ਰਿਲੈਕਸ ਸਹਿਨਸ਼ੀਲ ਪਰ ਆਨੰਦਪੁਰ ਛੱਡਤਾ ਕਹਿੰਦੇ ਕੋਈ ਗੱਲ ਨਹੀਂ ਸਹਿਣ ਕਰ ਗਏ ਸਹਿਣ ਕਰ ਗਏ ਬੱਚੇ ਸ਼ਹੀਦ ਹੋਗੇ ਜੀ ਵੱਡੇ ਸਹਿਣ ਕਰ ਗਏ ਛੋਟੇ ਸਹਿਣ ਕਰ ਗਏ ਛੁਰਾ ਮਾਰਤਾ ਹੁਣ ਚੱਲੇ ਆ ਮੌਤ ਵਾਸਤੇ ਵੀ ਸਹਿਨਸ਼ੀਲਤਾ ਚਾਹੀਦੀ ਹੈ ਕਿਤੇ ਮੈਂ ਕਹਿੰਨਾ ਤੁਸੀਂ ਟ੍ਰੈਫਿਕ ਜਾਮ ਵਿੱਚ ਵੀ ਫਸ ਜਾਓ ਕਈ ਤੁਸੀਂ ਵੇਖਿਆ ਐ ਸਟੀering ਤੇ ਹੱਥ ਮਾਰਨਗੇ ਭੜਕੇ ਪਏ ਹੁੰਦੇ ਕੀ ਹੋ ਗਿਆ ਕਹਿੰਦੇ ਜਾਮ 'ਚ ਫਸ ਗਏ ਅੱਕ ਗਏ ਤੇ ਕਈ ਤੁਸੀਂ ਵੇਖੋਗੇ ਰਿਲੈਕਸ ਹੋਏ ਹੁੰਦੇ ਵੀ ਫਸੇ ਹੋਏ ਆ ਕੋਈ ਨਹੀਂ ਅੱਜ 10 ਘੰਟੇ ਵੱਧ ਲੱਗ ਜਾਣਗੇ ਅੱਜ 2 ਘੰਟੇ ਵੱਧ ਸਹੀ ਉਹ ਰਿਲੈਕਸ ਤੇ ਕਈ ਤੁਸੀਂ ਵੇਖੋਗੇ ਕਿੰਨੇ ਕਾਲੇ ਪੈਂਦੇ ਬੱਚਿਆਂ ਨੂੰ ਪਾਲਣਾ ਹੈ ਸਹਿਜਸ਼ੀਲਤਾ ਗੁਣ ਨੂੰ ਲਾ ਲਓ ਬੱਚਾ ਤੁਹਾਡਾ ਨਲਾਇਕ ਨਿਕਲਿਆ ਉੱਥੇ ਕੀ ਗੁਣ ਚਾਹੀਦਾ ਫਿਰ ਫਿਰ ਸਹਿਨਸ਼ੀਲਤਾ ਸਹਿਨਸ਼ੀਲਤਾ ਵਿਆਹ ਹੋ ਗਿਆ ਉਹ ਬੀਬੀ ਕਈ ਵਾਰੀ ਤਪੱਤੀ ਆ ਜਾਂਦੀ ਏ ਉੱਥੇ ਕੀ ਚਾਹੀਦਾ ਇਹ ਤੁਹਾਨੂੰ ਤੇ ਜ਼ਿਆਦਾ ਹੀ ਚਾਹੀਦਾ ਅੱਜ ਕੱਲ ਤੇ ਇਸ ਗੁਣ ਦੀ ਬਹੁਤ ਲੋੜ ਹੈ ਤੇ ਬੀਬੀਓ ਕਈ ਵਾਰੀ ਅੱਗੇ ਵਾਲਾ ਪੁੱਠਾ ਮਿਲ ਜਾਂਦਾ ਬੀਬੀਆਂ ਨੂੰ ਵੀ ਕਹਿ ਦਈਏ ਥੋੜਾ ਜਿਆ ਉਹਥੇ ਉਹਥੇ ਕੀ ਚਾਹੀਦਾ ਬਾਲਾ ਉੱਥੇ ਵੀ ਸਹਿਨਸ਼ੀਲਤਾ ਵੀ ਸਹਿਨ ਕਰੋ ਆਪਣੇ ਆਪ ਨੂੰ ਜਿੰਨਾ ਤੁਸੀਂ ਕੂਲ ਰੱਖ ਸਕਦੇ ਆ ਇਸ ਗੁਣ ਨੂੰ ਇਹਨੂੰ ਪਾਣੀ ਦਿਓ ਇਸ ਗੁਣ ਨੂੰ ਇਸ ਗੁਣ ਨੂੰ ਡਵੈਲਪ ਕਰ ਲੋ ਇਹ ਤੁਹਾਡੀ ਕੁਆਲਿਟੀ ਹਰ ਜਗ੍ਹਾ ਕੰਮ ਆਊ ਕੱਲਾ ਪੂਰੇ ਦਾ ਪੂਰਾ ਪੈਕੇਜ ਹੈ ਜ਼ਿੰਦਗੀ 'ਚ ਹਰ ਜਗ੍ਹਾ ਕੰਮ ਆਇਆ ਹੈ ਇਹ ਗੁਣ ਹੈ ਇਹ ਬਹੁਤ ਵੱਡਾ ساری ਜ਼ਿੰਦਗੀ 'ਚ ਕਦੇ ਵੀ ਕੋਈ ਦੁੱਖ ਸੁੱਖ ਆ ਜਾਵੇ ਵੇਖੋ ਜੇ ਅਡ ਅਡ ਵੀ ਹੋਣਾ ਹੈ ਉੱਥੇ ਵੀ ਸਹਿਨਸ਼ੀਲਤਾ ਦੇ ਨਾਲ ਹੋਣਾ ਰਿਲੈਕਸ ਹੋ ਕੇ ਅਡ ਅਡ ਹੋ ਜਾ ਕੋਈ ਗੱਲ ਨਹੀਂ ਕਿਸੇ ਨੇ ਕੋਈ ਚਾਰ ਮਤਲਬ ਆਪਣੇ ਆਪ ਨੂੰ ਰੱਖਣਾ ਪੈਣਾ ਹੈ ਇਤਨਾ ਇਨੂੰ ਡਿਵੈਲਪ ਕਰਕੇ ਵੇਖੋ ਇਹ ਗੁਣ ਹੈ ਇਹ ਕੁਆਲਿਟੀ ਹੈ ਤੇ ਨਿੱਕੇ ਨਿੱਕੇ ਬੱਚੇ ਅਸੀਂ ਇੰਨੇ ਮੋਹ ਵਿੱਚ ਫਸ ਜਾਂਦੇ ਆ ਜਿੱਦਣ ਬੱਚਾ 25 ਸਾਲ ਦਾ ਕਹਿੰਦਾ ਮੈਂ ਆਪਣੀ ਮਰਜ਼ੀ ਕਰਨੀ ਹੈ ਉੱਥੇ ਅਸੀਂ ਸਾਰੇ ਚੀਕਾਂ ਮਾਰਦੇ ਆ ਮੋਹ ਵਿੱਚ ਅਸੀਂ ਕਹਿੰਦੇ ਆ ਮੋਹ ਚ ਫਸਣਾ ਨਹੀਂ ਸਾਨੂੰ ਬਾਣੀ ਸਮਝਾਉਂਦੀ ਹੈ ਸਾਰੇ ਫਸੇ ਹੋਏ ਆ ਸਾਰੇ ਪੁੱਠੇ ਕੰਮ ਕਰਦੇ ਆ ਬਾਣੀ ਨੇ ਸਮਝਾਇਆ ਜੀ ਸਾਡੇ ਅਰਥ ਕੀ ਹੋਇਆ ਤੋਤਿਆਂ ਦੇ ਪਣਾਉਣ ਵਾਲਾ ਕੰਮ ਨਹੀਂ ਵੀ ਸ਼ਿਕਾਰੀ ਨੇ ਤਰਸ ਕੀਤਾ ਉਹ ਕਹਿੰਦਾ ਸ਼ਿਕਾਰੀ ਆਉਂਦਾ ਜਾਲ ਲਾਉਂਦਾ ਤੋਤਿਆਂ ਨੂੰ ਫੜ ਕੇ ਲੈ ਜਾਂਦਾ ਇੱਕ ਬੰਦੇ ਨੇ ਤਰਸ ਕੀਤਾ ਸਾਧ ਨੇ ਉਹ ਕਹਿੰਦਾ ਮੈਂ ਤੋਤਿਆਂ ਨੂੰ ਸਮਝਾ ਦਿੰਨਾ ਇਹ ਸਮਝ ਜਾਣਗੇ ਉਹਨੇ ਕੀ ਸਮਝਾਇਆ ਉਹ ਕਹਿੰਦਾ ਓਏ ਤੋਤੇਓ ਗੱਲ ਸੁਣੋ ਸ਼ିକਾਰੀ ਆਏਗਾ ਜਾਲ ਲਾਏਗਾ ਚੋਗਾ ਪਾਏਗਾ ਚੋਗਾ ਚੁਗਣਾ ਨਹੀਂ ਜਾਲ ਵਿੱਚ ਫਸਣਾ ਨਹੀਂ ਰੱਟਾ ਲਾ ਲਓ ਸਾਰਿਆਂ ਨੇ ਰੱਟਾ ਲਾ ਲਿਆ ਤੋਤੇ ਮਗਰ ਮਗਰ ਬੋਲੀ ਜਾਣ ਸ਼ਿਕਾਰੀ ਆਏਗਾ ਜਾਲ ਲਾਏਗਾ ਚੋਗਾ ਪਾਏਗਾ ਚੋਗਾ ਚੁਗਣਾ ਨਹੀਂ ਜਾਲ 'ਚ ਫਸਣਾ ਨਹੀਂ ਸ਼ਿਕਾਰੀ ਆਇਆ ਜਾਲ ਲਾਇਆ ਚੋਗਾ ਪਾਇਆ ਤੇ ਸਾਰੇ ਜਗ ਚੂਣ ਲੱਗ ਗਏ ਜਦੋਂ ਚੂਗਣ ਲੱਗ ਗਏ ਸਾਰੇ ਫਸ ਗਏ ਤੇ ਫਸੇ ਹੋਣ ਨੂੰ ਏਦਾਂ ਚੱਕੀ ਲੈ ਜਾਵੇ ਫਿਰ ਫਿਰ ਵੀ ਗਈ ਜਾਣ শিকারੀ ਆਏਗਾ ਚੋਗਾ ਫਸੇ ਹੋਏ ਐ ਏਦਾਂ ਆਪਾਂ ਸਾਰੇ ਆਪਾਂ ਸਾਰੇ ਏਦਾਂ ਜਹਿਮਾਤ ਪਿਤਾ ਸੁਤ ਮੀਤ ਨਾ ਭਾਈ ਮਨ ਊਹਾ ਨਾਮ ਤੇਰੇ ਇਹ ਉਹ ਤੋਤਿਆਂ ਵਾਲੇ ਰੱਟੇ ਐ ਫਸੇ ਹੋਏ ਐ ਕਹੀ ਜਾਂਦੇ ਐ ਵੀ ਫਸਣਾ ਨਹੀਂ ਮੋਜ ਨਹੀਂ ਫਸਣਾ ਵੇਖੋ ਬੰਦਾ ਕਿਵੇਂ ਕਮਲਾ ਹੋਇਆ ਅਬ ਗਾਂਦੇ ਜ਼ਰੂਰਾਂ ਪਰ ਇਹ ਪ੍ਰੈਕਟੀਕਲ ਨਹੀਂ ਗੁਰਬਾਣੀ ਦੇ ਰੱਟੇ ਤੇ ਲਾ ਲੇ ਸ਼ਬਦ ਕੰਠ ਤੇ ਕਰ ਲੇ ਪਰ ਸਾਰੇ ਉਹ ਕੰਠ ਵੀ ਹੈ ਜਾਦ ਵੀ ਹੈ ਬੋਲਦੇ ਵੀ ਆ ਗਾਉਂਦੇ ਵੀ ਆ ਪਰ ਕਰ ਨਹੀਂ ਰਹੇ ਪ੍ਰੈਕਟੀਕਲ ਨਹੀਂ ਹੈ ਇਹਨਾਂ ਸ਼ਬਦਾਂ ਨੂੰ ਪ੍ਰੈਕਟੀਕਲ ਕਰਨਾ ਲਾਗੂ ਕਰਨਾ ਆ ਸ਼ਬਦ ਵੇਖੋ ਲੋ ਸਾਰੇ ਮਾਟੀ ਕੋ ਪੁੱਤਰਾ ਮਾਟੀ ਕੋ ਪੁੱਤਰਾ ਕੈਸੇ ਨੱਚਤ ਹੈ ਮਾਟੀ ਕੋ ਪੁੱਤਰਾ ਕੈਸੇ ਨੱਚ ਤ ਹੈ ਮਾਟੀ ਕੋ ਪੁੱਤਰਾ ਕੈਸੇ ਨੱਚ ਤ ਹੈ ਮਾਟੀ ਕੋ ਪੁੱਤਰਾ ਕੈਸੇ ਨੱਚ ਤ ਹੈ ਦੇਖੇ ਦੇਖੇ ਸੁਨੇ ਹੈ ਮਾਟੀ ਕੋ ਪੁੱਤਰਾ ਕੈਸੇ ਨੱਚਤ ਹੈ ਮਾਟੀ ਕੋ ਪੁੱਤਰਾ ਕੈਸੇ ਸੁਣਦਾ ਹੈ ਬੋਲਦਾ ਹੈ ਸੁਣਦਾ ਬਹੁਤ ਕੁਝ ਹੈ ਗਿਆਨ ਬੋਲਦਾ ਵੀ ਬਹੁਤ ਕੁਝ ਹੈ ਪਰ ਫਿਰ ਵੀ ਭੱਜਿਆ ਹੀ ਫਿਰਦਾ ਹੈ ਦੌੜਿਆ ਹੀ ਫਿਰਦਾ ਹੈ ਸਾਰਿਆਂ ਰਸਾਂ ਦੇ ਚਸਕਿਆਂ ਦੇ ਵਿੱਚ ਪਿਆ ਚਸਕਿਆਂ ਦੇ ਵਿੱਚ ਪਿਆ ਭੱਜਿਆ ਹੀ ਫਿਰਦਾ ਹੈ ਹਾਂਜੀ ਜਦ ਕਛ ਪਾਵੇ ਤਬ ਗਰਬ ਕਰਤ ਸਾਰਿਆਂ ਨੂੰ ਦਿਖਾਉਂਦਾ ਜਿੱਦੇ ਮੁੰਡੇ ਦਾ ਵਿਆਹ ਕਰਨਾ ਹੁੰਦਾ ਨਾ ਇੱਥੇ ਕਾਰ ਇਨ੍ਹਾਂ ਤੇ ਪੈਸੇ ਚੱਕ ਚੱਕ ਕੇ ਲੱਖ ਲੱਖ ਡਾਲਰ ਲੈ ਜਾਣਗੇ ਕੀ ਕਰਨਾ ਕਹਿੰਦੇ ਬਹਿ ਜਾ ਬਹਿ ਜਾ ਕਰਾ ਕੇ ਆਵਾਂਗੇ ਵਿਆਹ ਕਰਕੇ ਆਇਆ ਮੁੜ ਕੇ ਚਾਰ ਚਾਰ ਸਾਲ ਚਲਾ ਚਲਾ ਟਰੱਕ ਕਿਸ਼ਤਾਂ ਲਾਉਣਗੇ ਬਹਿ ਜਾ ਬਹਿ ਜਾ ਦੇ ਮਾਰੇ ਇੱਕ ਦਿਨ ਵਿੱਚ ਖਾ ਜਾਂਦੇ ਅਗਲੇ ਪਿੰਡ ਵਾਲੇ ਰਿਸ਼ਤੇਦਾਰ 2 200 ਰੁਪਇਆ ਕਹਿੰਦੇ ਪਰ ਹੈਡ 5 500 ਬੰਦਾ ਬੁਲਾ ਲੈਣਾ 5 500 ਬੰਦਾ ਲੱਕੇ ਚ ਪਤਾ ਲੱਗੇ ਚੰਗਾ گاਉਂ ਵਾਲਾ ਸਦੀਏ 5 5 ਸਾਲ ਮੁੜ ਕੇ ਟਰੱਕ ਦੀ ਸੀਟ ਤੇ ਬਹਿ ਬਹਿ ਕੇ ਬੁਰਾ ਹਾਲ ਕਰਾ ਲੈਂਦਾ ਤੇ ਕਈ ਰਿਸ਼ਤੇਦਾਰ ਤੇਰੇ ਇਹੋ ਜਿਹੇ ਐ ਜਿਨ੍ਹਾਂ ਨੇ ਇੰਨਾ ਹੀ ਕਹਿ ਦੇਣਾ ਓਏ ਉੱਥੇ ਇਹ ਵੀ ਚਿੱਟੇ ਦਾ ਹੀ ਕੰਮ ਕਰਦਾ ਲੈ ਲੈ ਸੁਆਦ ਜਿਨਨੇ ਤੈਨੂੰ ਇਦਾਂ ਕਹਿਣਾ ਤੂੰ ਬੜਾ ਵਧੀਆ ਬਣ ਕੇ ਜਾ ਤੈਨੂੰ ਇਦਾਂ ਹੀ ਕਹਿਣਗੇ ਦੋ ਨੰਬਰੀ ਆ ਇਹ ਉਹ ਯਾਰ ਸਾਡਾ ਫਲਾਣਾ ਰਿਸ਼ਤੇਦਾਰ ਰਹਿੰਦਾ ਉਹਦੇ ਕੋਲ ਤੇ 2000 ਡਾਲਰ ਨਹੀਂ ਬਣਦਾ ਇਹ ਕਿਵੇਂ ਬਣਾਈ ਜਾਂਦਾ ਉਹਨੇ ਤੈਨੂੰ ਉਸੇ ਵੇਲੇ ਇਨਾਮਦਾਰੀ ਦੇ ਦੇਣੀ ਹੈ ਤਾਂ ਕਰਕੇ ਆਪਣਾ ਹਸਾਬਕਤਾ ਵੀ ਰੱਖਿਆ ਕਰੋ ਬਾਕੀ ਸਾਡੇ ਵਾਲੇ ਆਜੋ ਜੀ ਤੈਨੂੰ ਅਸੀਂ ਟੂਰਨਾਮੈਂਟ ਕਰਾ ਰਹੇ ਹਾਂ ਤੈਨੂੰ ਚੀਫ ਗੈਸਟ ਬਣਾ ਕੇ ਇੱਥੇ ਲਾ ਕੇ ਬਿੱਲਾ ਜਾ ਭਾ ਦੇਣਗੇ ਕਹੇਗਾ ਮੇਰਾ ਪਿੰਡ ਬੜਾ ਸਤਿਕਾਰ ਕਰਦਾ ਤੇਰੇ ਲੱਖ ਰੁਪਏ ਦਾ ਕਰਦਾ ਤੈਨੂੰ ਕਿਹੜਾ ਪੁੱਛਦਾ ਉੱਥੇ ਹੀ ਗੇੜੇ ਦੇ ਕੇ ਆਇਆ ਤੂੰ ਅੱਗੇ ਸਕੂਟਰ ਤੇ ਉੱਥੇ ਹੀ ਫਿਰਦਾ ਹੁੰਦਾ ਸੀ ਤੂੰ ਤੇਰੀ ਬੱਲੇ ਬੱਲੇ ਉਹ ਕਹਿੰਦਾ ਪਰਸੂ ਪਰਸਾ ਪਰਸਰਾ ਮਾਇਆ ਤੇਰੇ ਤੀਨ ਨਾਮ ਮਾਇਆ ਕਹਿੰਦੇ ਹੈ ਨਹੀਂ ਸੀ ਮੈਨੂੰ ਕਹਿੰਦੇ ਸੀ ਪਰਸੂ ਚਾਰ ਪੈਸੇ ਆ ਗਏ ਕਹਿੰਦੇ ਪਰਸਾ ਕਹਿੰਦੇ ਹੁਣ ਮੈਂ ਲੋਕਾਂ ਦੀ ਮਦਦ ਕਰਦਾ ਕਹਿੰਦੇ ਸੇਠ ਪਰਸਰਾਮ ਜੀ ਇਹ ਕਹਿੰਦੇ ਮੇਰੇ ਨਾਂ ਨਹੀਂ ਮਾਇਆ ਦੇ ਹੀ ਨਾਮ ਹੈ ਇਹ ਤੇ ਅਗਲਾ ਅਗਲਾ ਆਪਣੇ ਕਰਕੇ ਕਰਦਾ ਇਸ ਗੱਲ ਦਾ ਖਿਆਲ ਰੱਖੀਏ ਪ੍ਰਭੂ ਇਹਨਾਂ ਗੱਲਾਂ ਨੂੰ ਸਮਝੀਏ ਆਪਣੀ ਜ਼ਿੰਦਗੀ ਜਿਉਣੀ ਹੈ ਲੋਕਾਂ ਵੱਲ ਨਾ ਵੇਖੋ ਦੁਨੀਆ ਦੀ ਬੱਲੇ ਬੱਲੇ ਤੇ ਜਿੱਦਾਂ ਉਹ ਬੱਲੇ ਬੱਲੇ ਘਟਦੀ ਹੈ ਬੰਦਾ ਉਨਾ ਹੀ ਡਿਸਟਰਬ ਹੁੰਦਾ ਹੈ ਜਿੱਦਾਂ ਚਾ ਜੇ ਤੁਸੀਂ ਨਾ ਆਉਂਦਾ ਵੇਖੋ ਨਾ ਜਾਂਦਾ ਵੇਖੋ ਜਿੰਨਾ ਬੱਲੇ ਬੱਲੇ ਨੂੰ ਵੇਖੋਗੇ ਉਹਨਾਂ ਜਿੱਦਣ ਲੋਕ ਮਾੜਾ ਕਹਿਣਗੇ ਉਨਾ ਹੀ ਤੁਖੀ ਹੋਵੋਗੇ ਤੁਸੀਂ ਬੈਲੈਂਸ ਆਪਣੇ ਮਾਈਂਡ ਨੂੰ ਰੱਖਣਾ ਪੈਣਾ ਆਪਣੇ ਆਪ ਨੂੰ ਕੱਲ ਅਸੀਂ ਗੱਲ ਕਰਦੇ ਸੀ ਬੈਠੇ ਬਾਹਰਲੇ ਪਾਸੇ ਟੈਂਪਰੇਚਰ ਮਾਈਨਸ ਚੱਲਿਆ ਜਾਂਦਾ ਹੈ ਪਰ ਘਰ ਦਾ ਟੈਂਪਰੇਚਰ ਤੁਸੀਂ 70 ਤੇ ਕਰ ਲੈਨੇ ਆ 70 ਕਰ ਦੋ ਬਈ 67 ਕਰ ਦਿਓ ਬਈ ਐਦਾਂ ਕਰ ਲੈਨੇ ਆ ਨਾ ਬਾਹਰ 70 ਬਾਹਰ ਮਾਈਨਸ ਚੱਲਿਆ ਜਾਂਦਾ ਹੈ ਘਰ ਦਾ 70 ਬਾਹਰ 110 ਚੱਲਿਆ ਜਾਂਦਾ ਹੈ ਘਰ ਦਾ ਫਿਰ 70 ਬਾਹਰ ਜੋ ਮਰਜ਼ੀ ਹੋਈ ਜਾਏ ਤੈਨੂੰ ਟੈਂਪਰੇਚਰ ਇੱਥੋਂ ਆਪਣਾ ਸੈੱਟ ਕਰਨਾ ਪੈਣਾ ਇੱਥੋਂ ਇੱਥੋਂ ਮਾਈਂਡ ਦਾ ਇਹਦੀ ਇਹਨੂੰ ਰੈਡੀ ਕਰਨਾ ਪੈਣਾ ਬਾਹਰ ਜੋ ਮਰਜ਼ੀ ਹੋਣ ਦਿਓ ਆਪਣਾ ਟੈਂਪਰੇਚਰ ਜੇ ਤੈਨੂੰ ਸੈੱਟ ਨਹੀਂ ਕਰਨਾ ਆਉਂਦਾ ਤੇ ਪ੍ਰੋਬਲਮ ਚ ਜਾਏਗਾ ਇਹਨੂੰ ਸੈੱਟ ਕਰੋ ਬਾਹਰ ਜੋ ਮਰਜ਼ੀ ਹੋਵੇ ਇਹਨੂੰ ਆਪਣੇ ਆਪ ਦੀ ਟਿਊਨਿੰਗ ਕਰਨੀ ਸਿੱਖ ਲੈ ਆਪਣੀ ਟਿਊਨਿੰਗ ਕਰਨੀ ਸਿੱਖ ਲੈ ਸੌਖਾ ਰਹੇਗਾ ਬਾਹਰ ਨਹੀਂ ਬਦਲਿਆ ਜਾ ਸਕਦਾ ਬਾਹਰ ਕਦੇ ਕੋਈ ਤੂਫਾਨ ਕਦੇ ਕੋਈ ਕਦੇ ਕੋਈ ਬਾਹਰਲੇ ਮੌਸਮ ਬਦਲਦੇ ਰਹਿਣਗੇ ਪਰ ਅੰਦਰਲਾ ਤੂੰ ਇੱਕ ਰੱਖ ਬੈਲੈਂਸ ਆਪਣੇ ਮਾਈਂਡ ਨੂੰ ਬੈਲੈਂਸ ਰੱਖ ਇਹ ਤੁਹਾਡੇ ਹੱਥ ਹੈ ਜਿਵੇਂ ਘਰ ਦਾ ਟੈਂਪਰੇਚਰ ਤੇਰੇ ਹੱਥ ਹੈ ਕਿ ਨਹੀਂ ਹੈ ਬਾਹਰ ਵਾਲਾ ਤੇ ਨਹੀਂ ਨਾ ਸਾਡੇ ਹੱਥ ਪਰ ਆਪਣੇ ਘਰ ਦਾ ਤੇ ਹੱਥ 'ਚ ਹੈ ਆਪਣੇ ਮਾਈਂਡ ਨੂੰ ਕਿਦਾਂ ਰੱਖਣਾ ਮਾਈਂਡ ਸੈਟ ਕਿਦਾਂ ਰੱਖਣਾ ਇਹ ਤੂੰ ਕਰ ਸਕਦਾ ਇਹਨੂੰ ਆਪਣੇ ਆਪ ਨੂੰ ਕਰਕੇ ਰੱਖਿਓ ਲੋਕਾਂ ਮਗਰ ਲੱਗ ਕੇ ਨਹੀਂ ਫਲਾਣਾ ਰਿਸ਼ਤੇਦਾਰ ਆਇਆ ਸੀ ਉਹਨੇ ਤੇ ਇਦਾਂ ਦਾ ਘਰ ਖਰੀਦ ਖਰੀਦ ਲੈਣ ਦੇ ਉਹਨੂੰ ਤੂੰ ਛੋਟੇ ਚ ਹਜੇ ਰਹਿ ਲਾ ਹਜੇ ਕਿਰਾਏ ਤੇ ਰਹਿ ਲਾ ਪਰ ਅੱਡੀਆਂ ਚੁੱਕ ਕੇ ਫਾਹਾ ਨਹੀਂ ਲੈਣਾ ਅੱਡੀਆਂ ਚੁੱਕ ਕੇ ਫਾਹਾ ਥੋੜਾ ਲੈਣਾ ਆਪਣੇ ਆਪ ਨੂੰ ਰਿਲੈਕਸ ਰੱਖਣਾ ਜ਼ਿੰਦਗੀ ਜਿਉਣੀ ਹੈ ਟਾਈਮ ਪਾਸ ਨਹੀਂ ਕਰਨਾ ਜ਼ਿੰਦਗੀ ਜਿਉਣਾ ਆਏ ਆ ਇੱਥੇ ਤੇ ਸਾਡੇ ਤੇ ਜਿੱਦਣ ਆਉਂਦੀ ਐ ਉਦੋਂ ਵੀ ਹੱਸ ਹੱਸਦੇ ਆ ਤਾਂ ਵੀ ਲੋੜ ਤੋਂ ਵੱਧ ਤੇ ਜਿੱਦਣ ਚੀਕਾਂ ਮਾਰਦੇ ਆ ਉਹ ਦਿਨ ਵੀ ਲੋੜ ਤੋਂ ਵੱਧ ਜਿੱਦਣ ਭੰਗੜਾ ਪਾਉਣਾ ਹੈ ਉਹ ਦਿਨ ਵੀ ਐ ਲੱਗਦਾ ਵੀ ਪਾਗਲ ਹੀ ਐ ਤੇ ਜਿੱਦੇ ਰੋਣਾ ਹੈ ਉਹ ਦਿਨ ਵੀ ਉਹਦਾਂ ਨਾਗਨ ਡਾਂਸ ਕਰਦਾ ਹੈ ਜਿੱਦਣ ਭੰਗੜਾ ਪਾਉਂਦਾ ਹੈ ਤੇ ਜਿੱਦਾਂ ਨੇ ਨੂੰ ਕੋਈ ਤਕਲੀਫ ਆਉਂਦੀ ਐ ਉਹ ਦਿਨ ਵੀ ਨਾਗ ਵਾਂਗੂ ਮੇਲਦਾ ਫਿਰ ਹੁਣ ਕਹਿੰਦੇ ਮੈਂ ਰੋ ਰਿਹਾ ਮੈਂ ਦੁਖੀ ਆ ਸਾਰੀ ਦੁਨੀਆ ਨੂੰ ਦੱਸਦਾ ਤੇ ਇਦਾਂ ਇੱਥੇ ਇਦਾਂ ਦੇ ਲੋਕ ਵੀ ਵੇਖਿਆ ਮੈਂ ਵੀਰੋ ਅਮਰੀਕਾ ਤੋਂ ਜਾਣਗੇ 4 ਵਜੇ ਅਨੰਦ ਕਾਰਜ ਕਰਾ ਕੇ 4:30 ਵਜੇ ਗੁਰਦੁਆਰੇ ਦੇ ਵਿੱਚ ਹੀ ਪੀ ਕੇ ਚਾਹ ਘਰ ਨੂੰ ਚਲੇ ਗਏ ਪਤਾ ਹੀ ਨਹੀਂ ਲੱਗਾ ਕਦੋਂ ਅਨੰਦ ਕਾਰਜ ਹੋ ਗਿਆ ਪੰਜ ਸੱਤ ਜੀ ਉਹਨਾਂ ਦੇ ਪੰਜ ਸੱਤ ਜੀ ਉਹਨਾਂ ਦੇ ਇਦਾਂ ਹੁੰਦੇ ਆ ਅਨੰਦ ਕਾਰਜ ਇਹੇ ਜੇ ਵੀ ਹੈਗੇ ਆ ਇਹ ਇੱਥੇ ਵੀ ਹੈ ਤਾਂ ਕਰਕੇ ਆਹ ਸ਼ਬਦਾਂ ਨੂੰ ਅਸੀਂ ਰਿਪੀਟ ਕਰੀਏ ਮਾਈਂਡ 'ਚ ਬਿਠਾਓ ਇਹ ਆ ਸਾਡੇ ਅਰਗੇ ਤੇ ਹੱਸਦੇ ਆ ਲੈ ਇਹ ਨਿਰਗੇ ਤੇ ਬਣਾਇਆ ਹੀ ਕੁਛ ਨਹੀਂ ਨਹੀਂ ਭਾਈ ਆਪਣੇ ਆਪ ਨੂੰ ਰਿਲੈਕਸ ਰੱਖਣਾ ਪਹਿਲਾਂ ਜ਼ਰੂਰੀ ਹੈ ਅੱਗੇ ਸੁਣ ਜਬ ਕਛ ਪਾਵੇ ਤਬ ਗਰਬ ਤਦਤ ਹੈ ਜਬ ਕਛ ਪਾਵੇ ਤਬ ਗਰਬ ਕਰਤ ਹੈ ਮਾ دیکھیں دیکھیں سنیں بول دیکھے, دیکھے, سنے بولے دیکھے, دیکھے سنے بولے دوریوں پھرت ہے مارٹی کو پترا کیسے نچت ہے مارٹی ਉਹ ਪੁੱਤਰਾ ਕੈਸੀ ਨੱਚ ਤਾ ਹੈ ਮਨ ਬਚ ਕਰਾਮ ਰਸ ਕਸੈ ਲੁਵਾ ਨਾ ਮਨ ਬਚ ਕਰਾਮ ਰਸ ਕਸੈ ਸੁਨੇ ਬੋਲੇ ਦੇਖੇ ਦੇਖੇ ਸੁਨੇ ਬੋਲੇ ਦੌਰੀਓ ਫਿਰਤ ਹੈ ਹੈ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ ਮਾਟੀ ਕੋ ਪੁੱਤਰਾ ਤੁਹ ਹੈ ਕਹਿ ਰਵੈ ਦਾਸ ਬਾਜੀ ਜਗ ਪਾਈ ਕਹਿ ਰਵੈ ਦਾਸ ਬਾਜੀ ਜਗ ਪਾਈ ਬਾਜੀ ਕਰ ਸੋ ਮੋਹੀ ਪ੍ਰੀਤ ਬਨਾਈ ਬਾਜੀ ਕਰ ਸੋ ਆਈ ਦੇਖੇ ਦੇਖੇ ਸੁਨੇ ਬੋਲੇ ਦੇਖੇ ਦੇਖੇ ਸੁਨੇ ਬੋਲੇ ਦੌੜਿਓ ਫਿਰਤ ਹੈ ਮਾਟੀ ਕੋ ਪੁੱਤਰਾ ਕੈਸੇ ਨੱਚਦੇ ਹੈ ਜੀ ਮਾਟੀ ਕੋ ਪੁੱਤਰਾ ਕੈਸੇ ਨੱਚੋ ਪੜੋ ਜੀ ਮਾਟੀ ਕੋ ਕੈਸੇ ਨੱਚਦੇ ਕਹਿੰਦੇ ਵੇ ਲੋਕ ਕਿਵੇਂ ਨੱਚਦਾ ਦਿਨ